ਸਤਿ ਸ੍ਰੀ ਅਕਾਲ ਦੋਸਤੋ। ਸਿਆਣੇ ਕਹਿੰਦੇ ਨੇ, ਇੱਕ ਰੁੱਖ 100 ਸੁੱਖ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬ੍ਰਾਂਚ ਹੀਰੋ ਖੁਰਦ ਦੀ, ਜੋ ਕਿ ਨਿਰੰਕਾਰੀ ਮਿਸ਼ਨ ਅਤੇ ਗ੍ਰਾਮ ਪੰਚਾਇਤ ਹੀਰੋ ਖੁਰਦ ਦੇ ਸਦਕਾ ਪਿੰਡ ਦੇ ਵਾਟਰ ਬਾਕਸ ਦੇ ਵਿੱਚ ਪੌਦੇ ਲਗਾਏ ਗਏ ਹਨ। ਸਾਨੂੰ ਇਹਨਾਂ ਦਾ ਕੰਮ ਬਹੁਤ ਵਧੀਆ ਲੱਗਿਆ, ਤਾਂ ਕਿ ਜੋ ਕਿ ਵਾਤਾਵਰਨ ਦਾ ਸਾਫ਼ ਸੁਥਰਾ ਰਹਿੰਦਾ ਹੈ ਅਤੇ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ, ਨੌਜਵਾਨ ਪੀੜ੍ਹੀ ਨੂੰ ਇੱਕ ਇੱਕ ਸੇਧ ਦਿੱਤੀ ਹੈ। ਸੋ ਹੁਣ ਅਸੀਂ ਨਿਰੰਕਾਰੀ ਮਿਸ਼ਨ ਦੇ ਅਧਿਕਾਰੀ ਨਾਲ ਗੱਲ ਕਰਵਾਉਣੇ ਆ। ਹਾਂਜੀ ਸਰ।
ਅੱਜ ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਹੀਰੋ ਖੁਰਦ ਬ੍ਰਾਂਚ ਵਿੱਚ, ਜਿੱਥੇ ਸਾਰੇ ਹੀ ਸਾਡੇ ਪੰਚਾਇਤ ਦੇ ਮਹਾਤਮਾ ਵੀ ਸਾਰੇ, ਸਰਪੰਚ ਸਾਹਿਬ, ਹੋਰ ਮੈਂਬਰ ਸਾਰੇ ਹੀ ਮੌਜੂਦ ਹਨ ਤੇ ਸਾਨੂੰ ਇਹਨਾਂ ਨੇ ਇਸ ਸੇਵਾ ਸਾਨੂੰ ਪ੍ਰਦਾਨ ਕੀਤੀ ਹੈ। ਇਹ ਅੱਜ ਦਾ ਜੋ 1S1 ਦੀ ਜੋ ਸੇਵਾ ਹੈ, ਇਹ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਹਰ ਜਗ੍ਹਾ ਤੇ ਜਿੱਥੇ ਜਿੱਥੇ ਮਿਸ਼ਨ ਦੀਆਂ ਬ੍ਰਾਂਚਾਂ ਹਨ, ਉੱਥੇ ਸਾਰੇ ਹੀ ਇਹ ਜੰਗਲ ਲਾਏ ਜਾ ਰਹੇ ਹਨ ਔਰ ਇਹ ਉਪਰਾਲਾ ਲਗਾਤਾਰ ਤੀਜੇ ਸਾਲ ਚੱਲ ਰਿਹਾ ਹੈ। ਪਹਿਲੇ 2 ਸਾਲ ਲਗਾਤਾਰ ਹਰ ਪੂਰੇ ਵਿਸ਼ਵ ਵਿੱਚ ਇਹ ਮੁਹਿੰਮ ਚਲਾਈ ਗਈ ਔਰ ਅਨੇਕਾਂ ਅਨੇਕਾਂ ਜੰਗਲ ਲਗਾਏ ਗਏ ਔਰ ਇਹ ਹੁਣ ਤੀਸਰੇ ਸਾਲ ਵੀ ਜਿੱਥੇ ਜਿੱਥੇ ਜਿਹੜੀ ਬ੍ਰਾਂਚ ਦੇ ਵਿੱਚ ਪਹਿਲਾਂ ਜੰਗਲ ਨਹੀਂ ਲੱਗੇ ਸਨ, ਉੱਥੇ ਵੀ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੀ ਕਿਰਪਾ ਸਦਕਾ ਇਹ ਸੇਵਾ ਸਾਨੂੰ ਪ੍ਰਦਾਨ ਕੀਤੀ ਗਈ। ਅਸੀਂ ਬਹੁਤ ਹੀ ਧੰਨਵਾਦੀ ਹਾਂ ਇੱਥੇ ਪੰਚਾਇਤ ਦੇ ਮੈਂਬਰਾਂ ਦੇ, ਜਿਨ੍ਹਾਂ ਨੇ ਆ ਕੇ ਸਾਡਾ ਹੌਸਲਾ ਵਧਾਇਆ, ਸਰਪੰਚ ਸਾਹਿਬ ਦੇ ਹੋਰ ਮੈਂਬਰ ਸਾਹਿਬਾਨ। ਔਰ ਇਹ ਵਾਟਰ ਵਰਕਸ ਦੀ ਜਗ੍ਹਾ ਜਿੱਥੇ 23 ਫਰਵਰੀ ਨੂੰ ਅਸੀਂ ਸਫਾਈ ਅਭਿਆਨ ਚਲਾਇਆ ਸੀ ਔਰ ਉਸੇ ਵਿੱਚ ਵੀ ਸਾਡੇ ਸਰਪੰਚ ਸਾਹਿਬ ਵੀ ਮੌਜੂਦ ਸਨ। ਉੱਥੇ ਹੀ ਇਹਨਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਗਈ ਕਿ ਇੱਥੇ ਸਾਨੂੰ ਇਹ ਬੂਟੇ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ। ਤਾਂ ਦਾਸ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਸਾਨੂੰ ਇਹ ਸਹਾਰਾ ਦੇ ਕੇ ਇਹ ਸੇਵਾ ਕਰਨ ਨੇਪਰੇ ਚੜ੍ਹਨ ਲਈ ਸਾਨੂੰ ਸਾਧ ਸੰਗਤ ਪ੍ਰੋਤਸਾਹਨ ਦਿੱਤਾ। ਸਾਡੇ ਸਾਰੇ ਹੀ ਮੈਂਬਰ, ਸੇਵਾ ਦਲ ਦੇ ਮੈਂਬਰ, ਹੀਰੋ ਸਾਧ ਸੰਗਤ ਦੇ ਮੈਂਬਰ ਮੌਜੂਦ ਹਨ ਔਰ ਇਹ ਸਾਰੇ ਹੀ 3 ਸਾਲ ਤੱਕ ਇਸ ਦੀ ਪਰਵਰਿਸ਼ ਵੀ ਕਰਾਂਗੇ ਔਰ ਇਸ ਨੂੰ ਸਾਧ ਸੰਗਤ ਦੇ ਪੂਰਾ, ਇਹ ਜਦੋਂ ਬੂਟੇ ਵੱਡੇ ਹੋ ਗਏ ਤਾਂ ਇਹ ਧਰਤੀ ਨੂੰ ਸਪੁਰਦ ਕਰ ਦਿੱਤੇ ਜਾਣਗੇ ਔਰ ਫਿਰ ਅੱਗੇ ਹੋਰ ਜਿੱਥੇ ਸਾਡੀ ਸੇਵਾ ਦੀ ਜ਼ਰੂਰਤ ਹੋਏਗੀ, ਹੋਰ ਵੀ ਅਸੀਂ ਬੂਟੇ ਲਾ ਸਕਦੇ ਹਾਂ। ਇਹ ਸਭ ਦਾਸ ਫਿਰ ਇੱਕ ਵਾਰੀ ਇਹ ਸਾਰੇ ਮਹਾਤਮਾ ਦਾ ਔਰ ਸਾਰੀ ਹੀ ਪੰਚਾਇਤ ਦਾ ਧੰਨਵਾਦ ਕਰਦਾ ਹਾਂ। ਪਿਆਰ ਸੇ ਬੋਲਣਾ।